ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇਹ ਸੂਟ ਪੇਂਟ ਕੀਤਾ, ਦੇਖੋ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੁੰਦਰ ਡਿਜ਼ਾਈਨ ਹੈ। ਦੇਖੋ ਇਹ ਪ੍ਰਿੰਟ ਵਾਲਾ ਸੂਟ ਹੈ, ਇਹਦੇ ਵਿੱਚ ਪ੍ਰਿੰਟ ਹੈ, ਚਿੱਟਾ ਪ੍ਰਿੰਟ ਹੈ ਇਹਦੇ ਵਿੱਚ, ਤੇ ਇਹਦੇ ਇਸ ਨਾਲ ਦਾ ਪਲਾਜੋ ਹੈ ਇਹਦਾ। ਇਹ ਇਕੱਲੀ ਸ਼ਰਟ ਦਾ ਕੱਪੜਾ ਤੇ ਪਲਾਜੋ ਹੈ ਇਹਦੇ ਨਾਲ ਦਾ, ਤੇ ਇਹਦੇ ਨਾਲ ਦੇ ਹੀ ਇਹਦੇ ਵਿੱਚ ਲੱਗੇ ਹੋਏ ਆ ਦੇਖੋ ਟੌਂਕਣੇ ਜੇ, ਤੇ ਇਹ ਸਾਰਾ ਪ੍ਰਿੰਟਦਾਰ ਹੀ ਹੈ ਕਮੀਜ਼ ਦਾ ਕੱਪੜਾ। ਤੇ ਆਪਾਂ ਸਾਰਾ ਪੇਂਟ ਕਰ ਲਿਆ, ਬਸ ਇੱਕ ਫੁੱਲ ਹੀ ਰਹਿੰਦਾ ਪਾਉਣ ਵਾਲਾ, ਉਹ ਤੁਹਾਨੂੰ ਦੱਸਦੇ ਹਾਂ ਪਾਉਣਾ ਅਸੀਂ। ਵੀਡੀਓ ਨੂੰ ਵੇਖਣ ਤੱਕ ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਪਹਿਲਾਂ ਆਪਾਂ ਰੈੱਡ ਕਲਰ ਲਵਾਂਗੇ। ਦੇਖੋ ਅਸੀਂ ਉਦੋਂ ਨਾ ਔਨ ਨਹੀਂ ਕੀਤਾ ਸੀਗਾ ਕੈਮਰਾ, ਤੁਸੀਂ ਇਹ ਨਾ ਐਂ ਵੀ ਕਲਰ ਲੈ ਲੈਣਾ। ਦੇਖੋ ਅਸੀਂ ਬੁਰਸ਼ 'ਤੇ ਕਲਰ ਲਿਆ ਹੋਇਆ, ਇਹ ਐਂ ਐਂ ਕਰਕੇ ਤੁਸੀਂ ਇਹ ਸਾਰਾ ਐਂ ਕਰਕੇ ਇਹਦੇ ਇਹ ਕਟਾਮ ਬਣਾ ਲੈਣੇ ਆ। ਦੇਖੋ ਫਿਰ ਤੁਸੀਂ ਇਹ 'ਤੇ ਸਾਰੇ 'ਤੇ ਕਲਰ ਕਰ ਲੈਣਾ। ਇਹ ਅਸੀਂ ਉਦੋਂ ਕੈਮਰਾ ਔਨ ਕਰਨਾ ਭੁੱਲ ਗਏ। ਹੁਣ ਅਸੀਂ ਮਾੜਾ ਜਿਹਾ ਕਾਲਾ ਲੈਂਦੇ ਹਾਂ, ਕਾਲੇ ਦਾ ਟੱਚ ਲਾਉਂਦੇ ਹਾਂ। ਅਤੇ ਕਾਲਾ ਕਲਰ ਤੁਸੀਂ ਮਾੜਾ ਜਿਹਾ ਹੀ ਲੈਣਾ, ਬਿਲਕੁਲ। ਬਿਲਕੁਲ ਮਾੜਾ ਜਿਹਾ ਕਲਰ ਲਾਉਣਾ, ਐ ਮਲੂਮਾ ਜਿਹਾ ਹੀ, ਇਸ ਤਰੀਕੇ ਨਾਲ। ਦੇਖ ਹੁਣ ਆਪਾਂ ਰੈੱਡ ਕਲਰ ਲਾ ਲਿਆ ਬੁਰਸ਼ 'ਤੇ। ਇਹ ਆਪਾਂ ਪੂੰਝ ਦੇਣਾ। ਇਹਨੂੰ ਪੂੰਝ ਪੂੰਝ ਕੇ ਲਾਉਣਾ, ਫਿਰ ਰੈੱਡ ਨਾ ਥੱਲਿਓਂ ਆਵੇ ਵੀ, ਥੋੜ੍ਹਾ ਜਿਹਾ ਲਾ ਕੇ ਆਪਾਂ ਹੁਣ ਆਪਾਂ ਇਹਨੂੰ ਬੁਰਸ਼ ਨੂੰ ਸਾਫ਼ ਕਰ ਲੈਣਾ ਪੂੰਝ ਕੇ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਬਣਾ ਲੈਣਾ। ਦੇਖੋ ਵੀ ਇਹ ਅਲੱਗ ਜਿਹਾ ਨਾ ਦਿਸੇ ਇਹ। ਹੁਣ ਆਪਾਂ ਬਰਾਊਨ ਕਲਰ ਲੈਣਾ, ਇਹ ਬਰਾਊਨ ਕਲਰ ਲੈ ਕੇ ਆਪਾਂ ਦੇਖੋ ਐਂ ਬਣਾਉਣਾ ਆਪਾਂ। ਉੱਪਰ ਵੀ ਆਪਾਂ ਐਂ ਬਣਾਇਆ ਸੀਗਾ। ਫਿਰ ਇਹਨੂੰ ਆਪਾਂ ਦੇਖੋ ਹੁਣ ਆਪਾਂ ਇਹਦੇ ਕਾਲੇ ਦਾ ਟੱਚ ਲਾਉਣਾ ਇਹਦੇ ਵਿੱਚ। ਦੇਖੋ ਐਂ ਇਸ ਤਰੀਕੇ ਨਾਲ ਲਾਉਣੇ ਆਪਾਂ। ਹੁਣ ਆਪਾਂ ਇਹ 'ਚ ਯੈਲੋ ਕਲਰ ਦੇ ਲਾਉਣੇ ਆ। ਆਪਾਂ ਧੋਤਾ ਨਹੀਂ ਬੁਰਸ਼, ਚੰਗੀ ਤਰ੍ਹਾਂ ਸਾਫ਼ ਕੀਤਾ ਇਸ ਤਰ੍ਹਾਂ। ਫੇਰ ਲਾ ਲੈਣਾ। ਦੇਖੋ ਆਪਾਂ ਇਹ ਬਣਾ ਲਿਆ ਰੈੱਡ ਕਲਰ ਦਾ, ਹੁਣ ਆਪਾਂ ਚਿੱਟਾ ਕਲਰ ਲਾਉਣੇ ਆ।
ਹੁਣ ਆਪਾਂ ਇਹਦੇ ਉੱਤੇ ਗੁਲਾਬੀ ਲਾਉਣੇ ਆ। ਇੱਥੇ ਆਪਣਾ ਚਿੱਟਾ ਲੱਗ ਗਿਆ ਥੋੜ੍ਹਾ ਜਿਹਾ, ਉਹ ਆਪਾਂ ਫਿਰ ਬਾਅਦ ਚ ਲੋਟ ਕਰ ਦਿਆਂਗੇ। ਇਹ ਆਪਾਂ ਜਦ ਸੁੱਕ ਗਿਆ ਬਾਅਦ ਚ ਲੋਟ ਕਰਾਂਗੇ। ਤੇ ਇੱਥੋਂ ਆਪਾਂ ਲਾ ਦਿੰਦੇ ਹਰਾ। ਹੁਣ ਆਪਾਂ ਚਿੱਟੇ ਦਾ ਫੁੱਲ ਬਣਾਉਂਦੇ ਹਾਂ ਇੱਥੇ। ਆਪਾਂ ਇੱਧਰ ਬਣਾ ਦਿੰਦੇ ਹਾਂ ਚਿੱਟੇ ਦਾ ਫੁੱਲ ਇੱਥੇ। ਹੁਣ ਆਪਾਂ ਇਹਦੇ ਉੱਤੇ ਗੁਲਾਬੀ ਬਣਾ ਦਿੰਦੇ।
ਹੁਣ ਵਿੱਚ ਆਪਾਂ ਰੈੱਡ ਦਾ ਧਰਾਂਗੇ। ਹੁਣ ਇਹਨਾਂ 'ਚ ਚਿੱਟੇ ਲਾ ਦਿੰਨੇ ਪੱਤੀਆਂ 'ਚ। ਇਸ ਤਰ੍ਹਾਂ। ਇਸ ਤਰ੍ਹਾਂ ਬਣਾ ਲਾਂਗੇ।
ਤੈਨੂੰ ਕੀ ਕੁਛ ਲਾਉ ਕੁੜੀ ਦੇ?
ਇਹ ਆਪਾਂ ਇੱਥੋਂ ਡੰਡੀ ਲਾ ਕੇ ਨਾ ਇੱਕ ਫੁੱਲ ਇੱਥੇ ਬਣਾਉਣੇ ਆ। ਦੇਖੋ, ਇੱਧਰੋਂ ਡੰਡੀ ਲਾਈ ਆਪਾਂ, ਇੱਥੇ ਫੁੱਲ ਬਣਾਉਣੇ ਆ ਆਪਾਂ। ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ।
ਇਸ ਤਰ੍ਹਾਂ ਬਣਾ ਕੇ ਹੁਣ ਆਪਾਂ ਬਰਾਊਨ ਕਲਰ ਦਾ ਤੇ ਲਾਵਾਂਗੇ। ਦੇਖੋ, ਆਪਾਂ ਬਰਾਊਨ ਕਲਰ ਲੈਣਾ। ਹੁਣ ਇਹ 'ਚ ਆਹ ਲਾ ਲੈਂਦੇ ਆਪਾਂ ਇੱਧਰ, ਆਪਾਂ ਲਾ ਕੇ ਤੁਹਾਨੂੰ ਅੱਗੇ ਵਿਖਾਇਆ, ਇਹ ਬਣਾ ਲੈਂਦੇ ਆਪਾਂ ਇੱਧਰ ਫੁੱਲ। ਦੇਖੋ, ਕਾਲੇ ਕਲਰ ਦੇ ਇਸ ਤਰ੍ਹਾਂ ਕਾਲੇ ਦੇ ਲਾ ਕੇ ਫਿਰ ਆਪਾਂ ਇੱਥੇ ਯੈਲੋ ਦੇ ਲਾਵਾਂਗੇ, ਜਿਹੜਾ ਮਾੜਾ ਮਾੜਾ ਆਪਾਂ ਇੱਥੇ ਕਾਲੇ ਦੀ ਟੱਚ ਕਰ ਦਿਆਂਗੇ। ਫਿਰ ਇਹਦੇ ਉੱਤੇ ਆਪਾਂ ਰੈੱਡ ਕਲਰ ਦਾ ਕਰ ਦਿਆਂਗੇ ਟੱਚ। ਦੇਖੋ, ਇਹ ਕਾਲੇ ਦਾ ਕਰ ਲਿਆ, ਹੁਣ ਆਪਾਂ ਯੈਲੋ ਕਲਰ ਦਾ ਕਰਦੇ। ਲਾ ਲੈਂਦੇ ਹਾਂ। ਹੁਣ ਆਪਾਂ ਇੱਥੇ ਚਿੱਟੇ ਦੇ ਲਾ ਲੈਂਦੇ। ਇਸ ਲੋਟ ਚਿੱਟੇ ਦਾ ਲਾ ਲੈਂਦੇ। ਹੁਣ ਆਪਾਂ ਇਹ 'ਚ ਇਹ ਆਪਾਂ ਬਣਾ ਲਿਆ। ਹੁਣ ਆਪਾਂ ਇੱਥੇ ਪੱਤੀਆਂ ਬਣਾ ਲੈਂਦੇ। ਪੱਤੀਆਂ ਬਣਾ ਕੇ ਇਸ ਤਰ੍ਹਾਂ ਦੀਆਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਪੱਤੀਆਂ ਬਣਾ ਲਈਆਂ। ਹੁਣ ਆਪਾਂ ਇੱਥੇ ਇਸ ਤਰ੍ਹਾਂ। ਇਸ ਤਰ੍ਹਾਂ। ਹੁਣ ਆਪਾਂ ਰੈੱਡ ਕਲਰ ਦਾ ਇਸ ਤਰ੍ਹਾਂ ਬਣ ਗਿਆ। ਦੇਖੋ, ਹੁਣ ਤੁਹਾਨੂੰ ਅਸੀਂ ਖੋਲ੍ਹ ਕੇ ਵਿਖਾਉਣੇ ਆ ਕਿਸ ਤਰ੍ਹਾਂ ਦਾ ਲੱਗਦਾ ਇਹ। ਦੇਖੋ ਜੀ, ਇਸ ਤਰ੍ਹਾਂ ਦਾ ਬਣਿਆ ਇਹ ਕਮੀਜ਼ ਆਪਣਾ। ਇਹ ਐਡਾ ਹੀ ਘੇਰਾ ਬੱਚੇ ਦਾ, ਇਹ 18 ਇੰਚ ਦਾ ਘੇਰਾ ਇਹਦਾ। ਤੇ ਆਪਾਂ ਘੇਰੇ ਤੇ ਪਾਇਆ, ਬਾਹਾਂ ਤੇ ਆਪਾਂ ਬਾਅਦ ਚ ਬਣਾਵਾਂਗੇ। ਤੇ ਪੇਂਟ ਕਰਨਾ ਬਹੁਤ ਹੀ ਸੌਖਾ ਹੈ। ਤੇ ਜੇ ਤੁਸੀਂ ਵੀ ਸੂਟ, ਚਾਦਰ, ਸਿਰਹਾਣਾ ਕੁਛ ਵੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ, ਸਾਨੂੰ ਔਡਰ ਦੇ ਸਕਦੇ ਹੋ। ਇਹਦਾ ਨੰਬਰ ਅਸੀਂ ਵੀਡੀਓ 'ਚ ਪਾ ਦਿਆਂਗੇ, ਉਹ 'ਤੇ ਤੁਸੀਂ WhatsApp 'ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਚਾਦਰ ਬਣਾਉਣੀ ਹੋਵੇ, ਦੁਪੱਟਾ ਬਣਵਾਉਣਾ ਹੋਵੇ, ਸੂਟ ਬਣਵਾਉਣਾ ਹੋਵੇ, ਪੇਂਟ ਕਰਵਾਉਣਾ ਹੋਵੇ, ਤੁਸੀਂ ਤਿਆਰ ਕਰਵਾ ਸਕਦੇ ਹੋ ਸਾਥੋਂ ਅਤੇ ਔਡਰ ਦੇ ਸਕਦੇ ਹੋ। ਤੁਹਾਨੂੰ ਘੇਰਾ ਦਿਖਾਉਂਦੇ ਹਾਂ। ਦੇਖੋ, ਇਸ ਤਰ੍ਹਾਂ ਦਾ ਘੇਰਾ ਬਣੂਗਾ ਇਹ। ਇਸ ਤਰ੍ਹਾਂ ਆਊਗਾ ਇਹ, ਇੰਨਾ ਵੱਧਾ ਇੱਥੋਂ ਤੱਕ ਹੀ ਇਹਦਾ ਘੇਰਾ। ਆਪਾਂ ਘੇਰੇ ਘੇਰੇ 'ਤੇ ਪਾਇਆ ਸਾਰੇ 'ਤੇ। ਤੇ ਵੀਡੀਓ ਨੂੰ ਵੇਖਣ ਤੱਕ ਚੈਨਲ ਨੂੰ ਕਰੋ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਤੇ ਤੁਸੀਂ ਸੂਟ, ਚਾਦਰ, ਸਿਰਹਾਣੇ ਦਾ, ਦੁਪੱਟੇ ਦਾ ਔਡਰ ਦੇ ਸਕਦੇ ਹੋ ਅਤੇ ਸਾਥੋਂ ਆਪਣਾ ਪੇਂਟ ਕਰਵਾ ਸਕਦੇ ਹੋ। ਕੋਈ ਸੂਟ ਤਿਆਰ ਕਰਵਾਉਣਾ, ਸੂਟ ਵੀ ਤਿਆਰ ਕਰਵਾ ਸਕਦੇ ਹੋ, ਚਾਦਰ ਸਿਰਹਾਣਾ ਤਿਆਰ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਦੁਪੱਟਾ ਵੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।